ਦੇਖੋ, ਜੈਂਡਰ ਇਸ਼ੂਜ਼, ਡੋਮੈਸਟਿਕ ਵਾਇਲੈਂਸ ਬਹੁਤ ਜ਼ਿਆਦਾ ਸੀ। ਸਾਨੂੰ ਬਹੁਤ ਸਾਰੇ ਕੇਸਿਸ ਮਿਲੇ, ਜਿੱਥੇ ਕਿ ਇੱਕ ਕੇਸ ਸੀ ਜਿੱਥੇ ਲੜਕੀ ਪੜ੍ਹੀ ਲਿਖੀ ਸੀ ਤੇ ਉਹ ਛੱਡ ਕੇ ਆ ਗਈ ਸੀ। ਉਹ ਕਹਿੰਦੀ ਕਿ ਮੈਨੂੰ, ਉਹਨੇ ਆਪਣੇ ਜਿਸਮ ਦੇ ਉੱਤੇ ਨਿਸ਼ਾਨ ਦਿਖਾਏ ਕਿ ਸਿਗਰਟ ਬਟਸ ਦੇ ਨਾਲ ਮੈਨੂੰ ਬਰਨ ਕਰਦਾ ਸੀ, ਸਾੜਦਾ ਸੀ, ਮੈਨੂੰ ਮਾਰਦਾ ਸੀ। ਇਸ ਤਰ੍ਹਾਂ ਦੇ ਸਾਨੂੰ ਕਈ ਕੇਸਿਸ ਮਿਲੇ ਡੋਮੈਸਟਿਕ ਵਾਇਲੈਂਸ ਦੇ, Punjab 'ਚ ਵੀ ਮਿਲੇ, ਹਰਿਆਣੇ 'ਚ ਵੀ ਮਿਲੇ। ਹਰਿਆਣੇ ਦੇ ਵਿੱਚ ਇੱਕ ਲੜਕੀ ਸੀ ਜਿਹੜੀ ਕਿ ਕਾਲਜ ਗੋਇੰਗ ਸੀ, 25-26 ਸਾਲ ਦੀ ਹੋਣੀ ਹੈ, ਤੇ ਉਹਨੇ ਸਾਨੂੰ ਇੱਕ ਬੜੀ ਇੰਟਰਸਟਿੰਗ ਚੀਜ਼ ਦੱਸੀ। ਉਹ ਕਹਿੰਦੀ ਕਿ ਜਿਹੜਾ ਭਰਾ ਹੈ ਨਾ, ਜਿਹਨੂੰ ਕੁੜੀ ਦੀ ਢਾਲ ਹੋਣਾ ਚਾਹੀਦਾ, ਉਹ ਕਹਿੰਦੀ ਸਭ ਤੋਂ ਵੱਡਾ ਦੁਸ਼ਮਣ ਹੁੰਦਾ।
ਕੁੜੀ ਦਾ ਭਰਾ?
ਕੁੜੀ ਦਾ ਭਰਾ। ਜਦੋਂ ਉਹਨੂੰ ਪਤਾ ਲੱਗ ਜਾਵੇ, ਭਰਾ ਨੂੰ ਕੋਈ ਦੱਸ ਦੇਵੇ ਤੇਰੀ ਭੈਣ ਕੋਲ ਅੱਜ ਫਲਾਣਾ ਮੁੰਡਾ ਖੜਾ ਸੀ ਜਾਂ ਅੱਜ ਉਹ ਉੱਥੇ ਜਾ ਰਹੀ ਸੀ ਇਕੱਲੀ, ਤੇ ਕਹਿੰਦੀ ਮੇਰਾ 10 ਸਾਲ ਦਾ ਭਰਾ ਹੈ, ਜਦੋਂ ਮੈਂ ਕਿਤੇ ਜਾਣ ਲੱਗਦੀ ਆ ਨਾ, ਕਹਿੰਦਾ ਮੰਮੀ ਦੇਖੀ ਜ਼ਰਾ ਇਹਨੇ ਕੱਪੜੇ ਕਿਹੋ ਜਿਹੇ ਪਾਏ ਹੋਏ ਆ। ਸਟਲ ਤਰੀਕੇ ਦੀਆਂ ਮਤਲਬ ਜਿਹੜੀਆਂ ਚੀਜ਼ਾਂ ਜਿਹੜੀਆਂ ਕਿ ਮੈਨੂੰ ਲੱਗਦਾ ਹੈ ਕਿ ਹਲੇ ਤੱਕ ਸਾਡੇ ਕੋਲ ਡੇਟਾ ਹੈ ਹੀ ਨਹੀਂ। ਅਸੀਂ ਕਿਉਂਕਿ ਇੱਕ ਕੁਆਲੀਟੇਟਿਵ ਸਟੱਡੀ ਕੀਤੀ, ਗਰਾਊਂਡ ਲੈਵਲ ਤੇ ਸਟੱਡੀ ਕੀਤੀ। ਇੱਕ ਮੈਨੂੰ ਯਾਦ ਹੈ ਝੱਜਰ ਦੇ ਵਿੱਚ ਇੱਕ ਨੂੰਹ ਸੱਸ ਸੀਗੀਆਂ ਤੇ ਇਕੱਠੇ ਦੋਨਾਂ ਨੂੰ ਇੰਟਰਵਿਊ ਕੀਤੀ ਤੇ ਉਹ ਬੜੀਆਂ ਖੁਸ਼, ਸਕੂਲ ਚਲਾ ਰਹੀ ਸੀ ਉਹਦੀ ਸੱਸ ਤੇ ਨੂੰਹ ਵੀ ਉੱਥੇ ਜਾਂਦੀ ਸੀ। ਸਾਨੂੰ ਕੁਛ ਨਹੀਂ ਮਿਲਿਆ। ਫਿਰ ਅਸੀਂ ਉਹਦੀ ਨੂੰਹ ਨੂੰ ਇਕੱਲੇ ਘੇਰਿਆ, ਫਿਰ ਉਹਨੇ ਬਹੁਤ ਕੁਛ ਦੱਸਿਆ। ਸੋ ਜਦੋਂ ਅਸੀਂ ਰਿਸਰਚ ਕਰਦੇ ਆ ਨਾ, ਸਾਡੇ ਅੰਦਰ ਉਹਦੇ ਵਿੱਚ ਨਿਕਲੀ ਕਿ ਇਹ ਉੱਪਰੋਂ ਸਭ ਕੁਝ ਝੂਠ ਹੈ।
ਕੀ ਗੱਲਬਾਤ ਨਿਕਲੀ ਉੱਥੋਂ ਪਰਿਵਾਰ
ਜੋ ਕੁਛ ਇਹ ਦੱਸਦੀ ਹੈ ਕਿ ਬਈ ਅਸੀਂ ਇਕੁਆਲਿਟੀ ਹੈ ਜੀ, ਮੈਂ ਆਪਣੀ ਨੂੰਹ ਨੂੰ ਦੇਖੋ ਜੀ ਨਾਲ ਸਕੂਲ ਦੇ ਵਿੱਚ ਰੱਖਿਆ ਹੋਇਆ। ਉਹ ਕਹਿੰਦੀ ਨਾ, ਮੈਂ ਘਰ ਦਾ ਕੰਮ ਕਰਨ ਵਾਸਤੇ ਹਾਂ ਔਰ ਸਾਰੀ ਅਸੀਂ ਕੰਮ ਅਸੀਂ ਕਰਦੀਆਂ। ਹਰਿਆਣੇ ਵਿੱਚ ਤਾਂ ਵੈਸੇ ਹੀ ਮਸ਼ਹੂਰ ਹੈ।
ਔਰਤਾਂ ਜ਼ਿਆਦਾ ਕਰਦੀਆਂ।
ਤੇ ਆਦਮੀ, ਔਰਤਾਂ ਉਹਨੂੰ ਐਕਸੈਪਟ ਕਰਦੀਆਂ। ਜਿਵੇਂ ਸਾਡੀ ਟੀਮ ਜਦੋਂ ਕਿਸੇ ਪਿੰਡ 'ਚ ਐਂਟਰ ਕਰਦੀ ਸੀ, ਐਂਟਰੈਂਸ ਤੇ ਹੀ ਉੱਥੇ ਪੈਰਾਂ ਭਾਰ ਸਾਰੇ ਬਜ਼ੁਰਗ ਆਦਮੀ ਬੈਠੇ ਆ, ਹੁੱਕਾ ਪੀ ਰਹੇ ਹੁੰਦੇ ਆ। ਉੱਥੋਂ ਐਂਟਰ ਕਰਨਾ ਔਖਾ ਹੋ ਜਾਂਦਾ।